ਮਾੜੇ ਥਾਂ ਵਿੱਚ ਹੀ ਲੜ ਪਏ ਹੋ ਯਾਰ।
ਕਿੱਦੇ ਓਏ? ਕੌਣ ਕੌਣ ਹੈ?
ਅੱਜ ਉਹ ਪਾਲਾ ਤੇ ਗੋਰਾ ਯਾਰ, ਥੋੜਾ ਜਿਹਾ ਥਾਂ ਹੀ ਸੀਗਾ, ਉਹਦੇ ਵਿੱਚ ਹੀ ਲੜ ਪਏ ਭੈਣ ਤੇਰਾ।
ਕਿਵੇਂ? ਅੱਛਾ।
ਉਹ ਕੰਧ ਕੁੰਧ ਡਿੱਗੀ ਸੀਗੀ ਯਾਰ ਉਹਦੀ, ਦੁਬਾਰੇ ਨਿਉ ਨਿਉ ਪੱਟਣ ਲੱਗ ਟੱਕ ਉਰਾ ਪਰਾਂ ਹੋ ਗਿਆ ਮਾੜਾ ਮੋਟਾ ਯਾਰ, ਖਾਧੀ ਪੀਤੀ ਨਹੀਂ ਪਤਾ ਲੱਗਿਆ ਉਹਨਾਂ ਨੂੰ।
ਓਏ ਉਹਦੀ ਥੋੜੀ ਗਲਤੀ ਹੈ, ਮੈਂ ਦੇਖਿਆ।
ਉਹ ਯਾਰ ਹੁਣ ਕੀ ਕਹੀਏ ਯਾਰ, ਧਰਤੀ ਸਾਰੀ ਬੁੱਧ ਭ੍ਰਿਸ਼ਟ ਹੋ ਰਹੀ ਹੈ।
ਓਏ
ਉਹ ਜਵਾਕ ਜਿਹਾ ਵੀ ਲੁੱਤੀ ਖੋਰ ਉਹਨਾਂ ਦਾ ਚੋਬਰ ਵਾਲਾ, ਉਹ ਲੁੱਤੀਆਂ ਲਾ ਜਾਂਦਾ ਉਹਨਾਂ ਨੂੰ।
ਉਹ ਹੈ ਹੀ ਨਹੀਂ ਕੰਮ ਦਾ, ਉਹੀ ਹੈ ਤੇਰੀ ਆਖਰੀ ਪਵਾੜੇ ਦੀ ਯਾਰ ਤਾਂ ਉਹੀ ਹੈ ਬਾਈ।
ਉਹ ਉਹ ਹੈ ਹੀ ਬੇਕਾਰ ਆ ਯਾਰ, ਹੈ ਨਹੀਂ ਜਮਾਂ ਹੀ ਕਰਿਆ ਹੋਇਆ ਯਾਰ ਮਲਿਆ ਤਾਂ ਉਹ। ਹੋਰ
ਇਹ ਚੋਬਰ ਵਾਲਾ ਤੇਰੀ ਬਹੁਤ ਮਾੜੀ ਗੱਲ ਹੈ, ਸਿਰ ਪੜਵਾਤੇ ਹੀ ਤੇਰੀ
ਹੂੰ ਜਾਣ ਕੇ ਉਹ ਕੀਤਾ।
ਹੋਰ ਵੀ ਮੁੰਡਿਓ
ਉਂਗਲ ਨੇ। ਹੋਰ ਜੀ ਸਰਪੰਚ ਸਾਹਿਬ ਕੀ ਹਾਲ ਹੈ?
ਵਧੀਆ ਸਰਪੰਚ ਸਾਹਿਬ।
ਠੀਕ ਆ ਠੀਕ ਆ। ਹੋਰ ਕਿਵੇਂ ਆ ਗਏ ਪਹਿਰੇ ਤੇ ਫਿਰ?
ਠੀਕ ਹੋ ਜੀ? ਪਹਿਰੇ ਤੇ ਜੀ ਕਿਵੇਂ ਜੀ?
ਕਾਹਦਾ ਜੀ?
ਆ ਕੱਲ ਤੁਹਾਨੂੰ ਪਤਾ ਨਹੀਂ ਆਪਣੇ ਪਿੰਡ
ਕਿਵੇਂ ਜੀ?
ਨਾ ਜੀ, ਅਸੀਂ ਤਾਂ ਖੇਤੋਂ
ਨਾ ਕੀ ਗੱਲ ਹੋ ਗਈ?
ਆਪਣੇ ਪਿੰਡ ਕੱਲ ਜਵਾਕ ਚੱਕਿਆ ਗਿਆ, ਕਾਲੇ ਕੱਛਾਂ ਵਾਲੇ ਜਵਾਕ।
ਨਾ ਸਾਨੂੰ ਨਹੀਂ ਪਤਾ, ਐਵੇਂ ਕਹਿ ਦਈਏ।
ਯਾਰ ਮੈਂ ਚੌਂਕੀਦਾਰ ਨੂੰ ਭੇਜਿਆ ਤਾਂ ਸੀਗਾ ਤੁਹਾਡੇ ਘਰੇ,
ਨਾ ਜੀ, ਸਾਡੇ ਤਾਂ ਕੁਛ ਨਹੀਂ ਹਾਲ ਲੱਗਿਆ।
ਸਾਡੇ ਕੋਲ ਤਾਂ ਕੋਈ ਚੌਕੀਦਾਰ ਨਹੀਂ ਪਹੁੰਚਿਆ।
ਚੌਂਕੀਦਾਰ ਆਇਆ ਨਹੀਂ?
ਨਾ ਸਾਡੇ ਕੋਲ ਨਹੀਂ ਆਇਆ ਕੋਈ ਵੀ।
ਨਾ ਜੀ ਨਾ,
ਚੱਲ ਮੈਂ ਪੁੱਛਦਾ ਚੌਂਕੀਦਾਰ ਨੂੰ।
ਪੁੱਛੋ ਜੀ।
ਤੂੰ ਅੜੀਏ ਸੁਧਰ ਜਾ ਕਰਨ ਇਹ ਪੰਗਾ ਲਿਆ ਕਰ ਤੂੰ।
ਹਾਂ ਤੇਰੀ ਮਾੜੀ ਗੱਲ ਹੈਗੀ, ਮਾੜੀ ਜਿਹੀ ਗੱਲ ਪਿੱਛੇ ਕਤਲ
ਹਾਂ ਊਂ ਹੀ ਵਾਲੇ ਲੜਾਈ ਪਈ
ਉਹ ਡਾਕਟਰ, ਮੈਂ ਤਾਂ ਉਹਨਾਂ ਨੂੰ ਆਖਿਆ ਸੀਗਾ ਕੰਧ ਜਾ ਮੈਂ ਕੰਧ
ਹੋ ਜਾਂਦੇ ਆ।
ਤੇਰੀ ਊਂ ਪਿੱਛੇ ਭੈਣ ਸਿਰ ਪਾਟ ਕੇ ਤੇਰੀ ਊਂ ਪਿੱਛੇ।
ਚੱਕ ਚੱਕ ਲਓ ਮਾੜੀ ਕੰਧ, ਉਹ ਕੰਧ ਲੜੀ ਪਏ ਉਹ।
ਦਾਖਲ ਆ ਦੋਨੇ।
ਹਾਂ ਲੜ ਪਏ ਉਂਗਲਾਂ ਲਾਈਆਂ ਦੋਨੇ
ਉਹ ਡਾਂਗਾ
ਹੈਲੋ,
ਮਾੜੇ ਇਨਸਾਨ ਨਾਲ ਕੀ ਹੁੰਦਾ ਸੀ।
ਹੱਥ ਨਹੀਂ ਭਿੜਪੀਆਂ।
ਹਾਂ
ਪਹਿਲਾਂ ਤੂੰ ਉਹਨਾਂ ਨੂੰ
ਹਾਂ ਵੀਰੇ,
ਚੱਲ ਚੁੱਪ ਕਰੋ।
ਕਹਤਾ, ਫਿਰ ਤੂੰ ਉੱਧਰ
ਉਹ ਤੂੰ ਪਹਿਰੇ ਦੀ ਵਾਰੀ ਨਹੀਂ ਲਾ ਕੇ ਆਇਆ? ਤੈਨੂੰ ਮੈਂ ਆਖਿਆ ਸੀਗਾ ਉਹਨਾਂ।
ਐਂ ਕਿਵੇਂ ਜਵਾਕ ਚੱਕਿਆ ਗਿਆ?
ਅੱਛਾ ਠੀਕ ਠੀਕ ਠੀਕ।
ਦੱਸਦਾ ਸਰਪੰਚ ਤੋਂ ਪੁੱਛਦੇ ਆ ਦੋ ਮਿੰਟ ਖੜ ਜਾ।
ਉਹ ਬਾਹਲਾ ਮਾੜਾ ਟਾਈਮ ਆ ਗਿਆ ਬਾਈ।
ਤੁਹਾਡੇ ਲਾ ਕੇ ਗਿਆ ਵਾਰੀ ਉਹ, ਤੁਸੀਂ ਘਰੇ ਸੀਗੇ ਕਿ ਹੈ ਨਹੀਂ ਸੀ?
ਅੱਛਾ ਜੀ। ਨਾ ਜੀ, ਅਸੀਂ ਤਾਂ ਸਪਰੇਅ ਸਪਰੂ ਕਰਨ ਗਏ ਖੇਤ ਸੀ।
ਘਰੇ ਸੀ ਖੇਤੋਂ ਆਏ।
ਚਲੋ ਫਿਰ ਤੁਹਾਡੀ ਵਾਰੀ ਅੱਜ ਲਾਓ ਤੁਸੀਂ ਵਾਰੀ।
ਕੋਈ ਨਾ ਜੀ, ਅਸੀਂ ਆ ਜਾਂਦੇ ਪਰ ਰੋਟੀ ਪਾਣੀ ਖਾ ਕੇ ਆ ਗਏ।
ਲਾ ਦਾਂਗੇ ਲਾ ਦਾਂਗੇ।
ਹਾਂ ਰੋਟੀ ਪਾਣੀ ਖਾ ਕੇ ਆਓ ਤੁਸੀਂ।
ਹਾਂਜੀ ਹਾਂ।
ਠੀਕ ਆ।
ਕਿਹਦਾ ਜਵਾਕ ਚੱਕ ਲਿਆ ਜੀ?
ਜਵਾਕ ਉਹ ਆਪਣਾ ਰਾਮੂ ਕਾ।
ਅੱਛਾ ਜੀ ਅੱਛਾ।
ਹੂੰ,
ਕੋਈ ਪਤਾ ਲੱਗਿਆ ਕੁਛ ਕੇ ਨਾ?
ਨਾ ਹਲੇ ਲੱਗਿਆ ਨਹੀਂ ਪਤਾ। ਚਲੋ ਚੰਗਾ ਮੈਂ
ਚਲੋ ਜੀ
ਚਲੋ
ਚੱਲਦਾ।
ਚਲੋ ਯਾਰ ਰੋਟੀ ਰੂਟੀ ਖਾ ਕੇ ਆਨੇ ਫਿਰ, ਰੋਟੀ ਰੂਟੀ
ਠੀਕ ਹੈ ਜੀ, ਚਲੋ ਜੀ।
ਸਰਪੰਚ ਸਾਹਿਬ ਰੋਟੀ ਪਾਣੀ
ਖਾ ਕੇ ਲਾ ਲਾਂਗੇ। ਤੂੰ ਟਿਕ ਜਾ ਕਰੋ
ਕੰਮ ਹੋਇਆ ਹੈ ਡਾਕਟਰਾ।
ਮਾੜਾ ਕੰਮ ਕੀ, ਰਾਤ ਮੈਂ ਤੁਹਾਨੂੰ ਆਖਿਆ ਤਾਂ ਹੈਗਾ ਭਾਈ ਕਾਲੇ ਕੱਛਿਆਂ ਵਾਲੇ ਆਉਂਦੇ ਆ।
ਹਾਂ,
ਮੈਂ ਜਾਣਾ ਪਿੰਡੀ ਪਿੰਡੀ, ਖਬਰ ਲੱਗਦੀ ਆ ਪਤਾ ਵੀ ਕਿੱਥੇ ਕੀ ਹੋਗਾ ਆ ਆਪਣੇ ਪਿੰਡ ਚ ਹੋ ਗਈ ਵਾਰਦਾਤ।
ਉਹ ਰਾਤ ਆਪਾਂ ਤਾਂ ਬਾਹਰ ਦੀਆਂ ਗੱਲਾਂ ਸੁਣੀਆਂ ਆਪਾਂ ਨੂੰ ਕੀ ਪਤਾ ਸੀ ਆਪਣੇ ਵੱਡੀ ਹੋ ਜੂ।
ਉਹ ਗੱਲ ਹੁਣ ਓਏ ਤੂੰ ਵੀ ਆ ਕੈਪਸੂਲ ਘੱਟ ਖਾਈ ਅੱਜ, ਮੈਂ ਡਾਕਟਰੀ ਕੈਪਸੂਲ ਅੱਜ।
ਆ ਜਿਹੜੇ ਜਿਹੜੇ ਮੈਂ ਤੈਨੂੰ ਦੱਸਦਾ, ਜਿਹੜੇ ਆਹ ਨਾ ਪਹਿਰਾ ਕੱਲ ਅੱਜ ਲਾਉਣ ਲੱਗਿਆ,
ਬੰਦੇ ਰੂੜੀ ਦਾ
ਹਾਂ,
ਇਹ ਕੱਲ ਹੀ ਲਾਉਣਾ ਜੀ ਆਪਾਂ, ਜੇ ਨਿਗਾਹ ਰੱਖਣੇ ਤੇ ਜਵਾਕ ਨਾ ਚੱਕਿਆ ਜਾਣਾ।
ਅੱਜ ਮੈਂ ਹੀ ਲਾ ਦੂੰ ਕੱਲਾ ਪੈ ਰਿਹਾ, ਤੂੰ
ਆ ਬੀੜੀਆਂ
ਓਏ ਅਮਲੀਆ, ਓਏ ਅਮਲੀਆ, ਉਹਨਾਂ ਦੇ ਤੇਲ ਤੂਲ ਲੱਗਿਆ ਹੁੰਦਾ, ਤੈਥੋਂ ਨਹੀਂ ਫੜਿਆ ਜਾਣਾ।
ਪਰਵਾਹ ਕਾਹਤੋਂ ਕਰਦੇ ਹੋ ਯਾਰ?
ਫੜਿਆ ਨਹੀਂ ਜਾਣਾ
ਉਹ ਮੈਂ ਖੁੱਚ ਫੜ ਲੂੰ ਕੱਲੀ ਯਾਰ, ਐ ਫੜ ਲੂੰ ਖੁੱਚ।
ਉਹ ਤੂੰ ਪੇੜ ਲਾ ਕੇ ਡਿੱਗ ਜਾਂਦਾ ਓਏ।
ਉਹ ਖੁੱਚ ਕਿਤੇ ਤੂੰ ਉੱਤੇ ਆਪ ਨਾ ਡਿੱਗ ਵੀ, ਤੇਰੀ ਖੁੱਚ ਵੱਢ ਕੇ ਲੈ ਜਾਣਾ।
ਐ ਕਿਵੇਂ ਫੜ ਕੇ ਲੈ ਜਾਣਗੇ ਯਾਰ ਮੈਨੂੰ, ਐ ਫੜ ਲੂੰ ਖੁੱਚ।
ਚੱਲ ਦੇਖਦੇ ਆਂ ਫਿਰ ਹੁਣ ਪਹਿਰੇ ਤੇ ਕਿਹੜੇ ਕਿਹੜੇ ਆਵਾਂਗੇ ਆਪਾਂ।
ਨਹੀਂ ਬੜੇ ਯਾਰ।
ਆਵਾਂਗਾ ਚੱਲਾਂਗੇ।
ਮੈਂ ਕੱਲੇ ਹੀ ਬੋਲਦਾ ਯਾਰ, ਤੂੰ ਲੈ
ਓਏ ਅਮਲੀਆ, ਤੇਥੋਂ ਇਕੱਲੇ ਤੋਂ ਨਹੀਂ ਫੜਿਆ ਜਾਣਾ।
ਓਏ ਸੌਂ ਜੂ
ਲੈ।
ਤੂੰ ਪੇੜ ਘੱਟ ਲਾ ਗਏ
ਕਿਸੇ ਕੋਲੇ ਨਾਲ ਲੱਗ ਜਾਂਦਾ।
ਓਏ ਨਹੀਂ ਡੇਗਦਾ, ਤੁਸੀਂ ਮੇਰੇ ਤੇ ਯਕੀਨ ਨਹੀਂ ਯਾਰ ਤੁਹਾਨੂੰ।
ਓਏ।
ਉਹ ਤੂੰ ਸਾਡੇ ਨਾਲ ਆ ਜੀ ਅਮਲੀਆ।
ਯਕੀਨ ਤਾਂ ਬਾਹਲਾ।
ਉਹਦੇ ਉਹਨਾਂ ਦੇ ਯਕੀਨ ਨਹੀਂ ਨਾ ਤੇਰੇ ਤੇ ਨਾ ਇਹਦੇ ਤੇ ਆ।
ਮੇਰੀ ਗੱਲ ਸੁਣੋ,
ਲੈ
ਹਾਂ
ਇਹਦੇ ਤੇ ਯਕੀਨ ਨਾ ਕਰਿਓ, ਕੱਲ ਇਹ ਰੂੜੀ ਤੇ ਡਿੱਗਿਆ ਪਿਆ ਸੀ।
ਓਏ ਰੂੜੀ ਤੇ ਤਾਂ ਗਲਤੀਆਂ ਡਿੱਗ ਪਿਆ, ਤੈਨੂੰ ਪਤਾ ਨਹੀਂ ਯਾਰ।
ਓਏ ਅਮਲੀ ਦੀ ਤਾਂ ਜੇ ਪੀਣਕ ਲੱਗੀ ਲੱਗੀ,
ਅਮਲੀ
ਹਾਂ ਹਾਂ,
ਇਹ ਤਾਂ ਤੜਕੇ ਪਤਾ ਲੱਗੂ ਵੀ ਕੀ ਬਣਿਆ।
ਓਏ ਇਹਦਾ ਬੜਾ ਬੜਾ ਸੌ ਜਾਂਦਾ ਇਹ ਤਾਂ ਉਹਦਾ
ਓਏ ਐ ਫੜ ਲੂੰ ਜਿਵੇਂ ਦੁੱਲਾ ਨਹੀਂ ਲਾਉਂਦਾ ਹੁੰਦਾ ਜੱਫਾ, ਐ ਲਾ ਦੂੰ ਯਾਰ।
ਓਏ ਦੁੱਲਾ ਤਾਂ ਲਾਉਂਦਾ।
ਕੈਪਸੂਲ ਖਾਂਦਾ ਏ।
ਚੱਲ ਯਾਰ ਮੇਰੀ ਗੱਲ ਸੁਣੋ, ਆਪਾਂ ਆਵਾਂਗੇ ਸਾਰੇ ਪਹਿਰੇ ਤੇ,
ਆਪਾਂ ਲਾਵਾਂਗੇ ਪਹਿਰਾ ਲਾਈਏ ਆਪਾਂ
ਪਹਿਰਾ ਲਾਵਾਂਗੇ
ਪਹਿਰੇ ਤੇ ਆਵਾਂਗੇ ਆਪਾਂ।
ਚਲੋ ਆ ਜਾਓ।
ਆਪਾਂ ਲਾ ਲਾਂਗੇ।
ਮੈਂ ਮੈਂ ਵੀ ਆਉਣਾ ਫਿਰ
ਲੈ ਵੀ ਰੋਟੀ ਤੂੰ ਤਾਂ
ਨਹੀਂ
ਕਿ ਮੈਨੂੰ ਲੋੜ ਨਹੀਂ।
ਅਮਲੀਆ ਰੋਟੀ ਪਾਣੀ ਖਾ ਲਿਆ ਅਮਲੀਆ ਦਾ
ਹਾਂ
ਓਏ ਆ ਜਾ ਜੀ
ਬਾ ਫਿਰ ਤੂੰ ਇੱਥੇ ਬਹਿ ਕੇ ਆ ਜਾਂਦੇ ਆ।
ਆ ਜਾ, ਖੜਾ ਹੋ ਜਾ, ਖੜਾ ਹੋ ਜਾ,
ਰੱਖਿਆ ਕਰੋ, ਉਹ ਜੀ ਰੱਖਿਆ ਕਰੋ ਯਾਰ
ਓਏ ਇੱਥੇ ਹੀ
ਚੱਲ ਫਿਰ ਲੈ ਜਾਓ,
ਇਹਨੂੰ।
ਬੈਠਾ ਰਹੂ, ਕਿਤੇ ਕੌਲੇ ਨਾਲ ਨਾ ਲੱਗ ਕੇ
ਚਲੋ
ਆ ਜਾ।
ਬਹਿ ਜੇ।
ਚਲੋ ਆ ਜਾਓ, ਆਏ
ਚਲੋ
ਲੈ ਕੇ ਸਾਰੇ ਕੁਝ
ਡਾਂਗ ਡੂੰਗ ਚੱਕ ਲਿਆਉਣਾ ਫਿਰ ਮੈਂ।
ਆ ਜਾਓ ਆ ਜਾਓ।
ਤੂੰ ਨਾ ਜ਼ੋਰ ਦੇ ਭਲੇ ਕਿਸੇ ਦੇ ਕੁੱਟਿਆ ਜਾਵੇ ਕਿਤੇ।
ਇਹ ਲੇਟ ਹੋ ਗਏ, ਪਤਾ ਨਹੀਂ ਬੰਦੇ ਆਏ ਹੋਣਗੇ, ਪਤਾ ਨੀ ਨਾ ਦੂਜੇ ਪੈਰੇ ਵਾਲੇ।
ਓਏ ਨਹੀਂ,
ਅੱਜ ਚ- ਉਹ ਇੱਕ ਉਹ ਆ ਗਿਆ ਉਦੋਂ, ਆ ਜਾ ਆ ਜਾ। ਉਹ ਦੂਜੇ ਬੰਦੇ ਆਪਣੇ ਆਉਣਗੇ ਕਿ ਨਾ ਹੋਏ? ਉਹ ਬੰਦੇ ਖਾਸੇ ਹੁੰਦੇ ਹੈਗੇ।
ਆਪਣੇ ਬੰਦੇ ਵੀ ਆਉਂਦੇ ਆ, ਆਵਲੀ ਵੀ।
ਚੱਲ ਇੱਥੇ ਬਹਿ ਜਾਓ, ਇੱਥੇ ਆ ਜਾਣਗੇ ਉਹ। ਜਦੋਂ ਆ ਗਏ ਫਿਰ ਦੇਖਦੇ ਆ। ਨਹੀਂ ਪ- ਬਾਕੀ ਭਾਈ ਸਰਪੰਚ ਨੂੰ ਤਲਾਹ ਲਾਵਾਂਗੇ, ਬੰਦੇ ਆਏ ਨਾ।
ਚਲੋ ਯਾਰ, ਲੇਟ ਹੋ ਗਏ।
ਓਏ ਆਮਲੀਆ, ਤੂੰ ਮੁੜ ਜਾ।
ਤੂੰ ਮੁੜ ਜਾ।
ਉਹ ਤੂੰ ਨਾਲਾ ਨਾ ਵੱਢ ਲਈ ਕਿਤੇ।
ਅੱਜ ਤਾਂ ਜਿਹੜਾ ਆ ਗਿਆ ਪਿੱਤ ਪਾਪੜੀ, ਅੱਜ ਤਾਂ ਜਿਹੜਾ ਆ ਗਿਆ ਪਿੱਤ ਪਾਪੜੀ ਭੰਨ ਦੇਣੀ ਆ।
ਕੋਲੇ ਖੋਰ ਜਾ ਛੇਤੀ। ਓਏ ਓਏ ਉਹ ਆ ਉਹ ਭੈਣ ਦਾ।
ਉਹ ਤੂੰ ਮੁੜ ਜਾ ਅਮਲੀਆ।
ਕਿਤੇ ਸਰਪੰਚ ਕੋਲੇ ਤਲਾਹ ਲਾ ਦੇਣਾ।
ਕੀ ਪਤਾ ਯਾਰ, ਤੁਹਾਨੂੰ ਪਤਾ ਨਹੀਂ, ਮੈਂ ਵੱਢੂ।
ਓਏ ਆਮਲੀਆ, ਤੂੰ
ਮਰਜ਼ੀ ਹੈ ਯਾਰ ਤੇਰੀ ਯਾਰ।
ਇੱਥੇ ਬੈਠੇ ਆ ਜਾ, ਆ ਬੈਠੇ ਆ ਜਾ।
ਆ ਗਏ ਓਏ?
ਆ ਗਏ ਓਏ।
ਹੋਰ ਤਾਂ ਅਸੀਂ ਤਾਂ ਭਰਾਵਾ ਸਰਪੰਚ ਨੂੰ ਕਰਦੇ ਫੋਨ ਵੀ, ਅਸੀਂ ਤਾਂ ਤਿੰਨ ਹੀ ਰਹਿ ਗਏ।
ਉਹ ਸਾਨੂੰ ਪਤਾ ਤੁਹਾਡੇ ਚੋਲ।
ਆਮਲੀ ਆ ਗਿਆ, ਆਮਲੀ। ਓਏ ਆਮਲੀ ਆ ਗਿਆ, ਛੱਟ ਹੈ।
ਕੋਈ ਨਾ ਕਿਹਾ ਸੀ ਮੁੜ ਜਾ, ਕੀ ਕਰੇਗਾ?
ਮੈਂ ਵੱਢੂਗਾ ਅੱਜ।
ਓਏ ਤੂੰ ਹੋਰ ਨਾ ਤੋਂ ਵੱਡੇ
ਉਹ ਅਮਲੀਆ, ਅਮਲੀਆ, ਆਪਾਂ
ਮਰਵਾਨ ਵਾਲੀ ਅਮਲੀਆ।
ਤੂੰ ਘੱਟ ਡਰ ਲੱਗਦਾ ਤਾਂ ਬੜਾ ਲੱਗਦਾ ਕਿਤੇ ਹੀ ਨਾ ਮਰੇ।
ਤੂੰ ਦੇਖੀ ਤਾਂ ਚੱਲ। ਅਮਲੀਆ, ਮੇਰੀ ਗੱਲ ਸੁਣ।
ਕਿਹਦਾ ਹੋਊਗਾ?
ਓਏ ਅਮਲੀਆ, ਤੂੰ ਰਹਿਣ ਦੇ, ਤੂੰ ਘਰੇ ਆ ਇਹਨੂੰ ਘਰੇ।
ਸਿੱਧੀ ਫੜੀ ਹੋਈ ਹੈ ਅਮਲੀ, ਉਹ ਅਮਲੀਆ, ਮੈਨੂੰ ਲੱਗਦਾ ਤੂੰ ਵੀ ਕੁਛ ਕਰ। ਅਮਲੀਆ ਲੇਟ।
ਓਏ ਅਮਲੀਆ, ਹੁਣ ਗੱਲਾਂ ਛੱਡੋ, ਆਪਾਂ ਆਹਾ ਆਪਾਂ ਹੁਣ ਸੀਰੀਅਸ ਗੱਲ ਕਰੋ। ਰਾਤ ਚੱਕ ਲੈ ਗਏ ਇਹਦਾ ਜਵਾਕ ਆਪਣੀ ਤਾਂ ਚੌੜ ਆ ਗਈ ਅਮਲੀਆ। ਉਹਨਾਂ ਦੇ ਜਿਹਦਾ ਜਵਾਕ ਚੱਕਿਆ ਉਹਨਾਂ ਨੂੰ ਪੁੱਛੋ। ਆਪਾਂ ਮਾੜੀ ਮੋਟੀ ਹੁਣ ਗੇੜਾ ਦੇ ਕੇ ਆਈਏ, ਬਥੇਰਾ ਬਹਿ ਲਿਆ। ਚਲੋ।
ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜਾ ਕੋਈ ਪਹਿਰੇ ਚੋਂ ਸੌਂ ਗਿਆ, ਮੈਂ ਸਾਲੇ ਦਾ ਗਾਟਾ ਲਾ।
ਹਾਂ। ਹਾਂ,
ਓਏ ਤੂੰ ਆ।
ਓਏ ਅਮਲੀਆ, ਤੂੰ ਆਪ ਦਾ ਨਾ ਬਣਾ ਲਈ, ਖੜਾ ਹੋ ਜਾ ਤੂੰ। ਆ ਜਾਓ, ਗੇੜਾ ਦੇ ਕੇ ਆਈਏ।
ਮੇਰੀ ਗੱਲ ਸੁਣੋ, ਦੇਖ ਕੇ ਦੇਖ
ਇੱਧਰ ਹੀ ਚੱਲ ਪਹਿਲਾਂ।
ਆਏ ਦੀ ਗੇੜਾ ਦੇਣ, ਚਲੋ।
ਨਹੀਂ ਦੇਖ।
ਚਲੋ।
ਉਹ ਮੇਰੀ ਗੱਲ ਸੁਣੋ ਸਾਰੇ ਜਾਣੇ, ਜਦੋਂ ਕਾਲੇ ਕੱਸਿਆਂ ਵਾਲੇ ਦੀਗੇ ਭੱਜ ਨਾ ਜਾਇਓ, ਜਿਹੜਾ ਅੜ ਗਿਆ ਪਿੱਤ ਪਾਪੜੀ ਭੰਨ ਦਿਓ ਉਹਦੀ।
ਸੁਣਾ ਸੁਣਾ। ਭੱਜਾਂਗੇ, ਹਿੱਕ ਤੇ ਚੱਕ ਭੱਜਾਂਗੇ।
ਓਏ ਆਮਲੀਆ ਦੇਖ ਲਾ ਹੁੰਦਾ ਪਿੱਛੇ ਕਿ ਨਾ।
ਓਏ ਜਾਗਦੇ ਰਹੋ ਭਾਈ, ਜਾਗਦੇ
ਜਾਗਦੇ ਰਹੋ ਭਾਈ।
ਮੈਂ ਪਿੱਛੇ ਹੀ ਤੁਰਿਆ ਹੋਣਾ, ਤੁਸੀਂ ਡਰੋ ਨਾ।
ਓਏ ਆਮਲੀਆ, ਤੂੰ ਪਿੱਛੇ ਨਾ ਰਹਿ ਜੀ ਕਿਤੇ, ਇੱਥੇ ਹੀ ਖੜਾ ਰਹਿ ਜੇ। ਜਾਗਦੇ ਰਹੋ ਭਾਈ, ਜਾਗਦੇ।
ਓਏ ਜਾਗਦੇ ਰਹੋ।
ਤੂੰ ਜਾਗਦਾ?
ਓ ਮੈਂ ਤਾਂ ਜਾਗਦੀ ਆ, ਤੁਸੀਂ ਨਾ ਸੌਂਦੇ ਹੋ ਯਾਰ।
ਸਾਡਾ ਅਮਲੀ ਨਾ ਮਾਰ ਦਿਓ ਬਤੰਦਰੋ।
ਓਏ ਨਹੀਂ।
ਭੈਣਾ ਸੁੰਨੀ ਗਲੀ ਹੈ ਕੋਈ
ਉਹ ਰਾਤ ਇੱਧਰ ਹੀ ਵਾਰਦਾਤ ਹੋਈ ਹੈ, ਵਾਰਦਾਤ ਇੱਥੇ ਹੀ ਹੋਈ ਹੈ। ਹਾਂ, ਇੱਧਰੋਂ ਚੱਕ।
ਜਾਗਦੇ ਹੋ।
ਜਾਗਦੇ ਜਾਗਦੇ।
ਓਏ ਆਮਲੀਆ ਨਾਲ ਜੇ ਰਹਿ ਇੱਥੇ ਬੱਚੀ ਰਹਿ ਜਾਣਾ।
ਓਏ ਜਾਗਦੇ ਰਹੋ ਭਾਈ, ਜਾਗਦੇ ਰਹੋ,
ਜਾਗਦੇ
ਜਾਗਦੇ ਰਹੋ।
ਜਾਗਦੇ ਰਹੋ ਭਾਈ, ਜਾਗਦੇ ਰਹੋ, ਜਾਗਦੇ ਰਹੋ ਭਾਈ, ਜਾਗਦੇ ਰਹੋ, ਜਾਗਦੇ ਰਹੋ ਭਾਈ, ਜਾਗਦੇ ਰਹੋ,
ਜਾਗਦੇ ਰਹੋ, ਜਾਗਦੇ ਰਹੋ ਭਾਈ, ਜਾਗਦੇ ਜਾਗਦੇ ਰਹੋ ਭਾਈ, ਜਾਗਦੇ ਰਹੋ।
ਜਾਗ।
ਓਏ ਇੱਧਰ ਹੀ ਗਲੀ 'ਚ ਹੀ ਰਾਤ ਕਾਲੇ ਕੱਛਿਆਂ ਵਾਲੇ ਜਵਾਕ ਚੱਕ ਕੇ ਲੈ ਗਏ ਸੀ।
ਆ ਗਲੀ ਚ
ਹਾਂ, ਆਹ ਗਲੀ 'ਚ ਇਹ 'ਚ ਚਲੋ ਓਏ ਆਪਾਂ ਇਹ 'ਚ ਗੇੜਾ ਦੇ ਕੇ ਆਓ।
ਡਾਕਟਰ ਝੋਨਾ ਕਿਵੇਂ ਆ ਓਏ? ਤੂੰ ਕਹਿੰਦੀ ਕੱਲ
ਝੋਨੇ ਨੂੰ ਤਾਂ ਬਿਮਾਰੀ ਪੈ ਗਈ, ਸਪਰੇਅ ਲੈਂਦੀ ਅੱਜ ਮਾਨਸਾ ਤੋਂ। ਉਹ ਅਸੀਂ ਸਪਰੇਅ ਕਰਨ ਵਾਗੇ ਸਰਪੰਚ ਘਰੇ ਪਹਿਰਾ ਲਾ ਗਿਆ, ਫਿਰ ਸਰਪੰਚ ਆਇਆ, ਫਿਰ ਅਸੀਂ ਜਾ ਕੇ ਗੱਲਬਾਤ ਕੀਤੀ, ਫਿਰ ਉਹ ਹੋਇਆ।
ਪੱਕੇ ਸੀਗੇ ਯਾਰ ਉਧਰੋਂ
ਥੱਕੇ ਸੀ ਭਰਾਵਾ। ਓਏ ਆਪਣਾ ਅਮਲੀ ਓਏ,
ਹੈ
ਹੁਣ ਨੌ ਤਾਂ ਨਾਲ ਆਉਂਦਾ ਸੀ ਉਹ।
ਅਮਲੀ ਓਏ, ਉਹ ਪਿਆ ਦਾ ਪੀਣ ਲੱਗ ਗਿਆ ਹੋਏਗਾ।
ਹੁਣ ਤਾਂ ਨਾਲ ਸੀ।
ਉਠਾ ਦਿੱਤੇ
ਓ ਯਾਰ ਖਾ ਲੈ।
ਉਹ ਪਿਆ, ਆਓ ਓਏ ਆਓ।
ਯਾਰ ਤੁਹਾਨੂੰ ਆਖਿਆ ਸੀ ਉਹਨੂੰ ਨਾਲ ਆਖਿਆ
ਉਹ ਇਹਨੂੰ ਕਿਹਾ ਸੀ ਨਿਗਾਹ ਰੱਖੋ, ਉਹ
ਓਏ ਕੰਧ ਕੱਟਦਾ
ਸੀ ਨਾ ਲੈ ਕੇ
ਲਿਆਉਣੀ ਨਹੀਂ ਸੀ ਯਾਰ ਉਹ।
ਨਾਲ ਉਹ
ਕੀ ਯਾਰ ਤੁਸੀਂ ਬੰਦੇ ਹੋ, ਉਹਨੂੰ ਨਾਲ ਤਾਂ ਰੱਖਣਾ ਸੀਗਾ।
ਤੇ ਇੱਥੇ ਕੋਈ
ਇਹਨੂੰ
ਆਖਿਆ ਨਾ
ਹੁਣ ਨਿਗਾਹ ਵੀ ਰੱਖਣੀ ਪੈਂਦੀ ਆ।
ਪਹਿਲਾਂ ਸਾਰਾ ਦਿਨ ਨਾ ਗਲ ਪੈ ਜੂਗਾ, ਕਿਰਪਾਨ ਲਈ ਫਿਰਦਾ, ਕੋਈ ਲੱਤ ਬਾਂਹ ਵੱਢ ਗਿਆ ਹੋਰ
ਗਲ ਪਈ।
ਵੱਡਾ ਮਾਰੋ
ਜੱਬਗਾ
ਤੇ ਆਪਦੀ ਨਾ ਵੱਜੇ।
ਆਪਦੀ ਨਾ ਵੱਜੇ ਕੋਈ ਪਤਾ ਨੀ।
ਆਏ ਲੱਤ ਲੁੱਤ ਵੱਢ ਲੈ ਕਿਤੇ ਉਹ।
ਮਾੜਾ ਪਰੇ ਰਹੋ, ਅਮਲੀ ਐ ਨਹੀਂ ਤਾਂ ਕਿਰਪਾਨ ਚਲਾ ਦੇ।
ਓਏ ਆ ਪਿਆ
ਮਾਰੇ ਓਏ
ਓਏ
ਉਹ ਤਾਂ ਆ ਪਿਆ ਲੱਗਿਆ ਬਈ।
ਆ ਪਿਆ ਠਾ ਮੋਢਾ ਇਹਨੂੰ।
ਲੈ ਠਾਓ ਓਏ, ਠਾਓ।
ਇਹ ਕਿਹੜੀ ਨਿਗਾਹ ਵਾਲਾ ਓਏ?
ਓਏ ਅਮਲੀਆ,
ਉਹ ਫੜ ਲੈ, ਉਹ ਫੜ ਲੈ।
ਓਏ ਅਮਲੀਆ, ਓਏ
ਓਏ ਓਏ
ਕਿਹੜੇ ਹੋ ਤੁਸੀਂ?
ਓਏ
ਓਏ ਅੱਜ ਕੌਣ?
ਬੰਦਾ ਤਾਂ ਆਪਣਾ ਇਹ ਆਪਣਾ ਬੰਦਾ ਇਹ ਖੜਾ ਹੋ।
ਉਹ ਲੋਕ ਭਰਾਵਾ।
ਓ ਮੈਂ ਕਿਹਾ ਕਿਤੇ ਕਾਲੇ ਕੱਛਾ ਨਹੀਂ ਫੜ ਲਏ ਭੈਣ ਦੇ
ਉਹ ਤੁਹਾਨੂੰ ਕਿਹਾ ਸੀ ਇਹਨੂੰ ਨਾ ਲਿਆਓ ਯਾਰ।
ਨਾ ਨਾ ਕਾਲੇ ਕੱਚਾ ਨੇ, ਤੂੰ ਖੜਾ ਹੋ ਬਈ ਬਣ
ਯਾਰ।
ਓਏ ਅਮਲੀਆ, ਤੇਰਾ ਗੋਰ ਹੀ ਪੰਗਾ ਪਾਤੇ
ਓ
ਤੂੰ ਤੈਨੂੰ ਘਰੇ ਛੱਡ ਕੇ ਆਉਣਾ।
ਉਹ ਖੜਾ ਘਰੇ ਛੱਡ ਗਿਆ ਉਹਨੂੰ।
ਉਹ ਘਰੇ ਨਹੀਂ ਯਾਰ, ਮੈਂ ਪਹਿਰਾ ਲਾਉਂ ਯਾਰ।
ਚੋਰਾਂ ਨਾਲ ਵੱਧ ਨਿਗਾਹ ਨੂੰ ਤੇਰੀ ਰੱਖਣੀ ਪੈਂਦੀ ਆ।
ਓਏ ਆਪਦੇ ਆਪਦੇ ਬੰਦੇ
ਓਏ ਨਹੀਂ ਯਾਰ,
ਅਸੀਂ ਕੀ ਕਰੀਏ ਤੇਰਾ? ਉਹ
ਕੁਰਤੀ ਵਿੱਚ ਦੀ ਲੰਘ ਓਏ।
ਚਲੋ ਯਾਰ ਫਿਰ ਚੱਲ ਇਹਨੂੰ ਮੂਹਰੇ ਲਾਓ ਯਾਰ।
ਮੂਹਰੇ ਲਾਓ, ਚੱਲ ਅਮਲੀਆ,
ਮੂਹਰੇ ਲੱਗ ਜਾਨਾ।
ਚੱਲ ਓਏ ਅਮਲੀ।
ਅੱਗੇ ਲੱਗ।
ਮੂਹਰੇ ਲੱਗ ਅਮਲੀਆ।
ਇਹਨੂੰ ਨਵਾ ਕੇ ਲਿਆਓ ਮੈਨੂੰ ਤਾਂ ਲੱਗਦਾ ਯਾਰ।
ਓਏ
ਲੈ ਵੀ ਮਿੱਤਰੋ, ਅੱਜ ਆਪਣਾ ਟਾਈਮ ਹੋ ਗਿਆ ਸਹੀ ਤੇ ਕੱਲ ਆਪਾਂ ਪਿੰਡ ਚੋਂ ਜਵਾਕ ਚੱਕਿਆ ਸੀਗਾ ਤੇ ਅੱਜ ਪਿੰਡ ਵਾਲੇ ਬੰਦੇ ਨਿਗਾਹ ਰੱਖਣਗੇ, ਠੀਕ ਆ ਨਾ? ਆਪਦੀਆਂ ਕਿਰਪਾਨਾਂ ਕਿਰਪੂਨਾਂ ਤਿਆਰ ਰੱਖਿਓ ਤੇ ਕਈ ਪਹਿਰੇ ਸਟਾਰਟ ਹੋ ਜਾਂਦੇ।
ਕੋਈ ਨਾ ਬਾਈ,
ਬਾਕੀ ਆਪਾਂ ਕੱਲ ਇੱਥੋਂ ਜਵਾਕ ਚੱਕਿਆ ਗਾ ਤੇ ਪਿੰਡ ਵਾਲੇ ਅੱਜ ਆਪਾਂ ਨੂੰ, ਤੁਸੀਂ ਐਂ ਨਾ ਦੇਖਿਓ ਕੱਲਾ ਵੀ ਕੋਈ ਗਲੀ 'ਚ ਹੈ ਨਹੀਂ, ਕਈ ਵਾਰੀ ਲੁੱਕ ਕੇ ਬੈਠੇ ਹੁੰਦੇ ਹੈਗੇ ਬੰਦੇ, ਧਿਆਨ ਰੱਖਣਾ ਗਾ, ਠੀਕ ਆ?
ਬੋਲੀ ਸੀ ਪੂਰੇ ਚਕੰਨੇ ਹੋਣਗੇ ਪਿੰਡਾਂ
ਤੇਲ ਤੂਲ ਲਾ ਕੇ ਆਏ ਹੋ ਪੱਟਾਂ ਦੇ ਸਾਰੇ?
ਹਾਂ, ਜੇ ਬੰਦੇ ਨੂੰ ਨਹੀਂ ਡੀਕਣਾ ਵੀ ਆਪਣੇ ਨਾਲ ਦਾ ਬੰਦਾ ਹੈਗਾ ਕਿ ਨਾ, ਜੇ ਕਈ ਵਾਰੀ ਕੋਈ ਮਗਰ ਪੈਂਦਾ ਗਾ ਨਾ ਤਾਂ ਬਸ ਭੱਜ ਜਾਓ ਕੇਰਾਂ, ਬਾਅਦ ਚ ਇਕੱਠੇ ਆਪੇ ਹੋ ਜਾਂਗੇ ਆਪਾਂ, ਚਾਹੇ ਪਿੰਡ ਚੋਂ ਹੀ ਬਾਹਰ ਨਿਕਲ ਜਾਓ ਕੇਰਾਂ, ਠੀਕ ਆ ਨਾ?
ਠੀਕ ਆ।
ਠੀਕ ਆ ਜੀ, ਸ਼ੁਰੂ ਹੋ
ਹਾਂ ਚਲੋ ਹੁਣ ਆਪਾਂ ਚੱਲਦੇ ਆਂਗੇ, ਚਲੋ ਚਲੋ। ਅੱਜ ਫਿਰ ਜਿਹੜਾ ਸਮਾਨ ਮਿਲਦਾ ਗਾ ਚੋਰੀ ਕਰ ਲਿਓ, ਕੱਲ ਤਾਂ ਆਪਾਂ ਚੱਕ ਲਿਆ ਸੀਗਾ ਜਵਾਕ।
ਉਹ ਮੈਂ ਕਿਹਾ ਇੱਟਾਂ ਵਾਹਵਾ ਪਈਆਂ, ਚੱਕ ਕੇ ਨਾ ਲੱਗੀ ਫੁੱਡੇ ਹੀ ਪਾਲਾ।
ਉਹੀ ਗੱਲ ਕਰਤੀ ਨਾ ਯਾਰ, ਮਾੜੀ ਗਾਂ ਦੀ ਤੂੜੀ ਚ ਨਿਗਾਹ ਯਾਰ, ਕੋਈ ਚੱਜ ਦੀ ਚੀਜ਼ ਚੱਕਾਂਗੇ। ਕੱਲ ਆਪਾਂ ਜਵਾਕ ਚੱਕਿਆ ਸੀ, ਉਹਦੇ ਵਧੀਆ ਪੈਸੇ ਵੱਟਾਂਗੇ ਆਪਾਂ, ਕਟਨੈਪ ਕਰਕੇ ਇੱਕ ਵਾਰੀ ਉਹਨੂੰ ਰੱਖੇ।
ਖੜ ਜਾ, ਖੜ ਜਾ,
ਇੱਧਰ ਦੇਖ ਲਓ ਪਹੁੰਚ ਕੇ।
ਆਜੋ ਆਜੋ।
ਉਹ ਤੁਰ ਪਾ ਸਿੱਧਾ ਯਾਰ ਬੱਚਾ ਇੱਟਾਂ ਦਾ ਸਮਾਂ।
ਇੱਧਰ ਆ ਜਾਓ।
ਘਰਾਂ ਨੂੰ ਧਿਆਨ ਰੱਖਿਆ ਕਰੋ, ਜੇ ਕਿਸੇ ਦੀ ਟਾਕੀ ਖੁੱਲੀ ਲੱਗਦੀ ਹੈ ਨਾ ਦੇਖ ਲਿਆ ਕਰੋ, ਕਈ ਵਾਰੀ ਭੁੱਲ।
ਬੰਦਿਆਂ ਦਾ ਧਿਆਨ ਰੱਖੋ, ਬੰਦਿਆਂ ਦਾ।
ਓਏ ਬੰਦਿਆਂ ਦਾ,
ਮੈਂ ਤਾਂ ਕਹਿਣਾ ਜਾਲ ਜਾ ਪੱਟ ਲੈਣੇ ਅੱਜ।
ਉਹ ਯਾਰ ਤੁਸੀਂ ਗਰੀਬਾਂ ਵਾਲੀਆਂ ਗੱਲਾਂ ਕਰੀ ਜਾਂਦੇ ਹੋਗੇ। ਤਾਕੜਾ ਹੱਥ ਮਾਰਾਂਗੇ, ਵੱਡਾ ਹੱਥ ਮਾਰਾਂਗੇ।
ਭੈਣ
ਆਹ ਦੇਖਾ ਕਪੈਨ ਜਿਹਦਾ ਮੂੰਹ ਜਾ।
ਟਰੈਕਟਰ ਲਿਆਵਾਂਗੇ ਕੱਲ ਨੂੰ।
ਉਹ ਜਾਲਾਂ ਜੂਲਾਂ ਨਾਲ ਕੁਛ ਨਹੀਂ ਬਣਦਾ, ਜਾਲਾਂ ਨਾਲ ਤਾਂ ਕੱਲੀਆਂ ਤੁਹਾਡੀਆਂ ਬੀੜੀਆਂ ਵੀ ਨਹੀਂ ਪੂਰੀਆਂ ਹੋਣੀਆਂ।
ਉਹ ਲੈਣ ਚੱਕੀ ਫਿਰਦਾ ਕਪੈਣ ਵਾਲੇ ਕਾਟਰ ਨੂੰ ਤੂੰ।
ਸਮਾਨ ਤੁਸੀਂ ਖਾਂਦੇ ਹੋਗੇ ਸੰਨੀ ਰਲਾ ਕੇ,
ਅੱਗੇ ਪਿੱਛੇ ਵੀ ਦੇਖ ਲਓ, ਆਏ ਜਾਂਦੇ।
ਕੋਈ ਨਹੀਂ ਹੁੰਦਾ। ਆਹ ਤੁਹਾਡੇ ਕੋਲੇ ਕਾਹਦੀਆਂ ਨੇ ਤਿੰਨ ਤਿੰਨ ਫੁੱਟ ਦੀਆਂ?
ਮੀਟਰ ਹੀ ਲਾ ਕੇ ਲੈ ਜਾਣੇ ਫਿਰ।
ਬੰਦਾ ਵੱਢ ਦਿਓ ਚਾਹੇ, ਬੰਦਾ ਚਾਹੇ ਵੱਢਣਾ ਪੈ ਜੇ।
ਤਿੱਖੀ ਕਰੀ ਫਿਰਦਾ ਜਮਾਂ। ਇੱਟ ਵੜ ਦੂ ਇੱਥੇ।
ਚਲੋ ਚਲੋ ਚਲੋ, ਕੱਪੜੇ ਕਾਲੇ ਪਾ ਕੇ ਰੱਖਿਆ ਕਰੋ, ਮੂੰਹ ਸਿਰ ਢੱਕ ਕੇ ਰੱਖਿਆ ਕਰੋ। ਓਏ ਤੂੰ ਫਸਵਾਏਗਾ ਕਦੇ ਤੇਰਾ।
ਗਲੀ 'ਚ ਲਾਈਟਾਂ ਲਾਉਣ ਲੱਗ ਗਏ ਕੱਲ ਦੇ ਬੰਦੇ।
ਵਿਆਹ
ਆਓ ਦੇਖ ਲਓ ਗਲੀ 'ਚ ਲਾਈਟਾਂ ਲੱਗ ਰਹੀਆਂ ਨੇ ਅੱਜ, ਕਿਤੇ ਪਤਾ ਨਾ ਲੱਗ ਜੇ।
ਇੱਥੇ ਆਪਾਂ ਨੂੰ ਦੇਖ ਕੇ ਜਾਣਾ ਪਊਗਾ।
ਤੂੰ ਉਰੇ ਛੱਡ ਓਏ, ਤੈਨੂੰ ਮੈਂ ਇੱਕ ਹਥਿਆਰ ਤਕੜਾ ਉਹ ਕਰਕੇ ਦੇਣਾ। ਉਰੇ ਲਿਆ ਇਹਨੂੰ ਫੜਾ ਮਾੜਾ ਜਿਹਾ, ਸਾਈਡ ਤੇ ਹੋ, ਇੱਕ ਨਾਲ ਹੀ ਦੇਖੀ ਲਾ ਦੂ।
ਬਾਹਲੀ ਤਿੱਖੀ ਆ
ਉਹ ਮਖਿਆ ਤੂੰ ਦੇਖਦਾ ਤਾਂ ਜਾਈਂ।
ਓਏ, ਇਹਦੇ ਨਾਲ ਤਾਂ ਅਸੀਂ ਰੋਜ਼ ਮੁਰਗੇ ਦੀਆਂ ਧੌਣਾਂ ਵੜਦੇ ਆ।
ਉਹ ਫਿਰ ਮੈਂ ਹੁਣ ਪੁਰਾਣਾ ਬੰਦਾ, ਮੈਨੂੰ ਪਤਾ ਗਾ ਦਾ ਦਾ।
ਅਸੀਂ ਤਾਂ ਸੀਲ ਕੁੱਕੜ ਦੀ ਧੌਣ ਇੱਕ ਵਾਰ ਚਲਾ ਜਾਂਦੇ ਉਹਦੇ ਨਾਲ।
ਪਤੀ ਆ ਤੁਹਾਡਾ ਮੁਰਗਿਆਂ ਦਾ ਧਰ ਕੇ ਆਲੂ ਕਹਿੰਦੇ ਨੇ ਮੀਟ ਹੈ।
ਮੁਰਗੇ ਮਰਦੀ ਵਾਲੇ ਆ, ਬਿਮਾਰੀ ਪੈ ਗਈ।
ਆਹ ਦੇਖ ਹੁਣ ਜੇ ਕੋਲ ਦੀ ਵੀ ਲੰਘ ਗਈ ਨਾ, ਬੰਦੇ ਨੂੰ ਇੱਕ ਵਾਰ ਚ ਹੀ ਰਗੜ ਕੇ ਰੱਖ ਦੂਗੀ।
ਤੇ ਵੀ ਭੌਂਕੀ ਜਾਂਦੇ ਅੱਜ।
ਹੁਣ ਚਲੋ ਚੱਲੀਏ।
ਮਾੜਾ ਜਿਹਾ ਦੇਖ ਕੇ ਜਾਣਾ ਪਊ, ਅੱਜ ਲਾਈਟਾਂ ਲੱਗੀਆਂ।
ਤੇ ਦੇਖ ਕੇ ਪਿੱਛੇ ਵੀ ਨਿਗਾਹ ਰੱਖਿਓ।
ਜਿੱਥੇ ਕੈਮਰੇ ਹੁੰਦੇ ਆ ਧਿਆਨ ਰੱਖਿਓ ਕੈਮਰਿਆਂ 'ਚ। ਓਏ ਖੜਕਣ ਨੂੰ ਆਇਆ ਤੇਰਾ ਮੂੰਹ ਨਾ ਆ ਜੇ ਕਿਤੇ ਕੈਮਰੇ 'ਚ।
ਮੂੰਹ ਲਪੇਟ ਲਿਓ।
ਇਹ ਫਸਵਾਊ ਆਪਾਂ ਨੂੰ, ਕਦੇ ਮਰਜ਼ੀ ਫਸਵਾ ਦੇ।
ਤੂੰ ਕੋਈ ਕਾਲਾ ਪਰਨਾ ਪੁਰਨਾ ਲਿਆਇਆ ਕਰੋ।
ਤੂੰ ਕੱਲਾ ਜਾਣਾ ਹੈਗਾ, ਤੇਰੇ ਲਈ ਸੰਦ ਵੀ ਨਹੀਂ ਇੱਧਰ ਰਹਿ ਤੂੰ।
ਓਏ ਮੈਂ ਦੇਖਦਾ ਤਾਂ ਜਾਈ, ਮੈਨੂੰ ਦਾ ਦਾ।
ਇੱਟੋਂ ਇੱਟੋਂ ਹੀ ਚੱਕ ਲਾ ਛੇਕੜ ਨੂੰ।
ਤੁਸੀਂ ਗੱਲ ਸੁਣੋ ਇੱਕ, ਜੇ ਆਪਣਾ ਫੜੇ ਗਏ ਨਾ, ਕੋਈ ਵੀ ਬੰਦਾ ਫੜਿਆ ਗਿਆ, ਨਾਂ ਨਹੀਂ ਲੈਣਾ ਹੈਗਾ ਇੱਕ ਦੂਸਰੇ ਦਾ, ਠੀਕ ਆ?
ਓਏ ਕਹਿ ਦਿਓ ਕੰਮ ਆਏ ਸੀ, ਰਿਸ਼ਤੇਦਾਰੀ ਆ ਕਿਤੇ, ਬਹਾਨਾ ਨਾ ਲਾ।
ਹਾਂ, ਰਿਸ਼ਤੇਦਾਰੀ ਤਾਂ ਪਤਾ ਲੱਗ ਜੂ ਅਗਲੇ ਨੂੰ ਮੂੰਹ ਬੰਨ ਕੇ ਕਿਹੜੀ ਰਿਸ਼ਤੇਦਾਰੀ
ਇਹਦਾ ਤਾਂ ਐਂ ਕਹਿ ਦਿਓ ਆਸ਼ਕੀ
ਨਹੀਂ ਆ
ਚ।
ਕਰਨ ਆਇਆ।
ਨਹੀਂ ਆਏ ਕਹਿ ਦੋ ਸਾਡੇ ਤਾਂ ਦਿਮਾਗ ਤੇ ਟੈਨਸ਼ਨ ਆ ਥੋੜੀ ਜਿਹੀ।
ਜੇ ਮਿੱਤਰੋ ਪੁਲਿਸ ਵਾਲਿਆਂ ਨੂੰ ਪਤਾ ਲੱਗ ਗਿਆ ਨਾ,
ਉਹ ਤਾਂ ਸ਼ਕਲੋਂ ਵੀ ਭੂੰਗਾ ਨਾਲੇ।
ਨਹੀਂ ਮਾਂ ਲੱਗ ਜੀ।
ਜੇ ਪਿੰਡ ਵਾਲਿਆਂ ਨੇ ਫੜ ਲਿਆ, ਸਿੱਧਾ ਪੁਲਿਸ ਵਾਲਿਆਂ ਨੂੰ ਫੜਾਉਣਗੇ ਤੇ ਪੁਲਿਸ ਵਾਲੇ
ਮੁੱਕਰ ਜਿਓ।
ਮੈਂ ਤਾਂ ਆਖੂ ਮੈਂ ਤਾਂ ਮੈਂ ਤਾਂ ਆਖੂ ਮੈਂ ਤਾਂ ਗੂੰਗਾ।
ਚੱਡੇ ਪਾੜ ਦੇਣਗੇ ਪੁਲਿਸ ਵਾਲੇ। ਧਿਆਨ ਰੱਖੋ, ਧਿਆਨ ਧਿਆਨ ਰੱਖੋ, ਇੱਧਰ ਦੇਖੋ,
ਤੇ ਬਾਲੇ ਭੌਂਕੀ ਜਾਂਦੇ ਆ।
ਧਿਆਨ ਰੱਖਿਓ।
ਕੁੱਤੇ ਭੌਂਕੀ ਜਾਂਦੇ ਆ ਮਿੱਤਰੋ, ਧਿਆਨ ਰੱਖਿਓ ਚੰਗਾ, ਬੰਦੇ ਬੰਦੇ ਹੋਣਗੇ।
ਅੱਗੇ ਪਿੱਛੇ ਵੀ ਦੇਖ ਲਓ ਕੁਛ।
ਬੰਦਾ ਦੇਖ ਲਾ ਮਾੜਾ ਜਿਹਾ, ਹੈ ਤਾਂ ਨਹੀਂ ਕੋਈ।
ਆਜੋ, ਕੋਈ ਨਹੀਂ ਗਾ ਉਰੇ। ਆਏਂ ਚੱਲੀਏ ਕਿ ਆਏਂ?
ਉਹ ਮੇਰੇ ਸਾਲੇ ਦਾ ਕਾਤੇ ਪੈਰ ਟਿਕ ਗਿਆ ਸੀ।
ਇੱਧਰ ਤਾਂ ਲਾਈਟਾਂ ਆ ਗਈਆਂ।
ਖੜਕਾ ਨਾ ਕਰ, ਪਿੱਤ ਪਾਪੜੀ ਕਟਾਏਗਾ ਸਾਡੀ।
ਆ ਘਰਾਂ 'ਚ ਦੇਖੋ ਕੋਈ ਬਾਰੀ ਖੁੱਲੀ ਤਾਂ ਨਹੀਂ ਹੈਗੀ, ਦੇਖੋ ਦੇਖੋ। ਕੰਜਰ ਦਿਓ ਕੁਛ ਚੱਕਣਾ ਵੀ ਆ, ਕੱਲੇ ਗੇੜੇ ਨਹੀਂ ਦੇਣੇ ਗਲੀਆਂ 'ਚ।
ਉਹ ਕੰਮ ਆ ਵਿਹਲਾ, ਉੱਧਰ ਦੇਖੋ, ਉੱਧਰ ਚੱਲੋ।
ਬਾਹਰ ਅੜਿਆ ਪਿਆ ਤਾਂ
ਇੱਕ ਆਹ ਸੀ, ਆਹ ਦੇਖ ਲੈਣੇ ਆ। ਇਹ ਤਾਂ ਤੂੜੀ ਵਾਲਾ, ਉਧਰ ਚਲੋ।
ਮੈਂ ਕਹਿੰਦਾ ਸ਼ਟਰ ਖੋਲ ਕੇ ਵੇਚ ਆਵਾਂਗੇ ਕਬਾੜੀਏ ਨੂੰ।
ਉਹ ਯਾਰ ਆਪਾਂ ਕੋਈ ਵੱਡੀ ਚੀਜ਼ ਚੱਕਾਂਗੇ।
ਵੱਡੀ ਚੀਜ਼ ਨੂੰ ਰੱਬ ਚੱਕੋਗੇ? ਉਹ ਜਿੰਨਾ ਟਾਈਮ ਮੰਦਾ ਚੱਲਦਾ, ਛੋਟੀਆਂ ਛੋਟੀਆਂ ਚੀਜ਼ਾਂ ਨੂੰ ਹੱਥ ਮਾਰੋ। ਜਦੋਂ ਨਰਮੇ ਵੱਡੇ ਹੋ ਗਏ
ਆ ਬਾਹਰ ਖੁੱਲਾ ਪਿਆ ਗਾ, ਓਏ ਖੁੱਲਾ ਹੈਗਾ ਬਾਹਰ।
ਇੱਧਰ ਲਾਈਟ
ਕੁੰਡਾ ਲੱਗਿਆ ਦਾ।
ਲੱਕੜ ਦਾ ਬਾਹਰ ਆ।
ਇਹਨਾਂ ਕੋਲ ਕੁਛ ਨਹੀਂ ਹੋਣਾ, ਲੱਕੜ ਦਾ ਤਾਂ ਗੇਟ ਲਵਾਈ ਬੈਠੇ ਆ।
ਜਾਗਦੀ ਆ, ਉਹ ਲਾਈਟ, ਉਹ ਲਾਈਟ ਚੱਲਦੀ ਨੀ।
ਓਏ ਲੱਕੜ ਵਾਲਿਆਂ ਦੇ ਅੱਜ ਕੱਲ ਬਾਹਲਾ ਕੁਛ ਹੁੰਦਾ ਹੈਗਾ, ਜਾਣ ਕੇ ਲੱਕੜ ਦੇ ਬਾਹਰ। ਹਾਂ ਗੱਲ ਸਹੀ ਆ ਤੇਰੀ।
ਅੱਜ ਕੱਲ੍ਹ ਹਾਲੇ ਪੈਸਾ ਨਹੀਂ ਆਇਆ ਕਿਸੇ ਕੋਲ, ਪੈਸੇ ਲੋਕ ਲਾਈ ਬੈਠੇ ਆ।
ਪੈਸਾ ਕੀ ਕੰਜਰ ਦਿਓ, ਸਰੋਂ ਦਾ ਤੇਲ ਤਾਂ ਲਾਤਾ ਪਿੰਡੇ ਤੇ ਪੰਜ ਕਿਲੋ ਆਪਾਂ।
ਮੈਂ ਤਾਂ ਕਹਿਣਾ ਸਕੂਲ 'ਚ ਡਾਕਾ ਮਾਰ ਦਿੰਨੇ ਆ,
ਉਹ ਸਰੋਂ ਦਾ ਤੇਲ ਤਾਂ ਲਾ, ਕੋਈ
ਉਹ ਸਕੂਲ ਚ ਕੀ ਹੋਊਗਾ, ਕੁਛ ਨਹੀਂ ਹੋਣਾ।
ਸਕੂਲ ਚ ਕੀ ਮਿਲੂਗਾ?
ਚੀਜ਼ ਚੱਕੋ ਕਿਸੇ ਦੀ।
ਦੋ ਹਜ਼ਾਰ ਦਾ ਕੰਪਿਊਟਰ ਪਿਆ ਹੋਊ ਇੱਕ।
ਮੈਂ ਕਹਿਣਾ ਕਿਸੇ ਦੀ ਗਾਂ ਮੈਂਸ ਖੋਲ।
ਓਏ ਓਏ ਪੜ੍ਹ ਲੈਣ ਦਿਓ ਕਿਸੇ ਨੂੰ, ਨਹੀਂ ਆਪਣੇ ਵਾਂਗੂ ਲੱਗਣਗੇ
ਚਾਰ
ਇੱਟਾਂ ਚੱਕ ਕੇ ਵੇਚ
ਕੰਜਰ।
ਚਾਰ ਇੱਟਾਂ ਚੱਕ ਲਓ।
ਦਿੰਨੇ ਆ।
ਕੋਈ ਤਾਂ ਖੁੱਡਾ ਵਾਲਣਾ ਮੈਂ
ਸਿੱਧਾ ਚੱਲੋ ਯਾਰ, ਹੋਰ ਹੀ ਮਰੀ ਜਾਂਦੇ ਹੋ।
ਲਾਈਟਾਂ ਅੱਗੇ ਲਾਈਟਾਂ।
ਕਿਹੜਾ ਵੀ ਲੱਗਦਾ
ਬੂਝ ਕੇ ਦੇਖੋ, ਚਲੋ ਚਲੋ।
ਉਹ ਸੀ ਕੈਮਰਾ ਇੱਕ।
ਤੈਨੂੰ ਵੀ ਭੁਲੇਖਾ ਪੈਂਦਾ ਹੋਊ ਕਹੇਗਾ ਗਾ।
ਲਾਈਟ ਆ ਉਹ।
ਓਏ ਓਏ ਕੈਮਰਾ ਕੈਮਰਾ ਤਾਰ ਜਾਂਦੀ ਆ।
ਬਹਿ ਬਹਿ ਕੇ ਆਜੋ, ਬਹਿ ਬਹਿ ਕੇ ਆਜੋ,
ਛੇਤੀ ਟੱਪੋ, ਆਜੋ ਆਜੋ ਆਜੋ, ਛੇਤੀ ਆਜੋ ਆਜੋ,
ਆਜੋ ਆਜੋ,
ਤੁਰਿਓ ਤੁਰਿਓ ਛੇਤੀ, ਹੌਲੀ ਚੱਲਿਆ ਕਰੋ ਹੌਲੀ, ਬੰਦੇ ਫਿਰਦੇ ਆ ਸਾਹਮਣੇ।
ਬੰਦੇ ਕਿੱਥੇ ਆ?
ਇੱਧਰ ਆਜੋ ਸਾਰੇ ਓਲੇ ਚ।
ਇੱਧਰ ਦੇਖੋ,
ਪੱਤਾ ਫਿਰਦਾ,
ਮੈਂ ਤਾਂ ਕਹਿਣਾ ਅੱਜ ਬੰਦਾ ਨਾ ਵੜ ਦਈਏ।
ਬੰਦਾ ਫਿਰਦਾ ਇੱਧਰ ਕਿਹੜਾ
ਤੇ ਪਿੰਡ ਵਾਲੇ ਦਾ ਪਹਿਰਾ, ਪਿੰਡ ਵਾਲੇ ਦਾ ਪਹਿਰਾ ਲੱਗਦਾ।
ਆਜੋ ਚੱਲਦੇ ਆ, ਇੱਧਰ ਚੱਲਦੇ ਆ, ਆਜੋ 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 ਆਜੋ, ਇੱਧਰ ਚੱਲਾਂਗੇ। ਆਹ ਘਰ ਦੇਖੋ ਕਿੰਨਾ ਕੁ ਨੀਵਾਂ ਉੱਚਾ।
ਆਹ ਨੀਵਾਂ ਲੱਗਦਾ।
ਉਹ ਗੱਲ ਸੁਣੋ ਗੱਲ, ਇੱਧਰਲੇ ਪਾਸੇ ਬੱਕਰੀਆਂ ਨੇ ਬੱਕਰੀਆਂ।
ਹਾਂ ਬਈ,
ਬੱਕਰੀਆਂ ਰੰਗਣਗੀਆਂ, ਰਿਗਣਗੀਆਂ ਜੇ ਚੱਕੇਂਗਾ
ਬੱਕਰੀਆਂ ਮਹਿਕਣੀਆਂ ਵਾਲੀਆਂ।
ਸਹੀ ਗੱਲ ਆ, ਬੱਕਰੀਆਂ ਮਿਣਕਣਗੀਆਂ ਹਨਾ, ਚੱਕ ਤਾਂ ਲਈਏ ਨਹੀਂ।
ਹੋਰ ਅੱਗੇ ਦੇ
ਇੱਧਰ ਦੇਖ ਲਓ, ਆਹ ਸੁੰਨਾ ਜੀ ਲੱਗਦਾ, ਲੈ ਦੇਖ ਲਓ।
ਉਹ ਬੰਦੇ ਬੰਦੇ ਤਾਂ ਕਿਤੇ ਨਹੀਂ ਯਾਰ, ਬੰਦੇ ਨੂੰ ਆਹ ਕਾਹਦੇ ਵਾਸਤੇ ਰੱਖੀਆਂ ਤੁਸੀਂ?
ਬੰਦੇ ਰਗੜ ਦਾਂਗੇ।
ਦੋ ਲੱਕੜ ਦੇ ਬਾਲੇ ਇੱਥੋਂ ਕੀ ਚੱਕੋਗੇ?
ਉਹ ਲੱਕੜ ਦੇ ਬਾਲੇ ਆ ਇੱਧਰ ਯਾਰ ਕੱਲੇ।
ਆ ਚੱਕ ਕੇ ਲੈ
ਉਹ ਇਹ ਤਾਂ ਯਾਰ ਮਾੜਾ ਮੋਟਾ ਸਮਾਨ, ਆਪਾਂ ਵੱਡਾ ਹੱਥ ਮਾਰਨਾਗਾ।
ਵੱਡਾ ਹੱਥ ਕਬਜ਼ਾ ਕਰਾਂਗੇ
ਚਾਹੇ ਓਏ ਕੁਛ ਨਹੀਂ ਹੁੰਦਾ ਆਪਣਾ, ਇੱਕ ਦਿਨ ਚਾਹੇ ਖਰਾਬ ਹੋ ਜੇ, ਅੱਜ ਆਪਾਂ ਦੇਖ ਲਓ ਸਾਰੇ ਘਰ।
ਜੰਗਲਾ ਪੱਟ ਦਿੰਦੇ ਆ, ਕਾਮਲੀ ਦਾ ਕਦੀ ਨਾ ਮਰੀ ਜਾਂਦੀ।
ਓਏ ਆ ਜਾ, ਓਏ ਆ ਜਾ,
ਉਹ ਡੋਲੂ ਪਿਆ, ਡੋਲੂ ਡੋਲੂ ਪਿਆ ਪਿਆ।
ਆ ਚੱਕ ਲਓ, ਆ ਚੱਕ ਲਓ ਸਮਾਨ ਬੋਝ ਕੇ, ਖੜਕਾ ਨਾ ਹੋਣ ਦੇ। ਉਹ ਚੱਕ ਲਓ, ਚੱਕ ਲਓ, ਚੱਕ ਲਓ। ਚਲੋ ਚਲੋ ਟੱਪ ਚਲੋ, ਪਤਾ ਨਾ ਲੱਗ ਜੇ ਕਿਸੇ ਨੂੰ।
ਟੱਪ ਚਲੋ, ਟੱਪ ਚਲੋ।
ਆਜੋ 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 ਆਜੋ। ਓਏ ਉਰੇ ਆਓ, ਗੱਲ ਸੁਣੋ, ਉਰੇ ਆਓ। ਡੋਲੂ ਚੱਕ ਲਿਆ, ਵੈਰੀ ਗੁੱਡ। ਇਹਨੂੰ ਸਾਂਭ ਕੇ ਰੱਖਿਓ, ਇਹੋ ਜਿਹੀਆਂ ਚੀਜ਼ਾਂ ਚੱਕਿਆ ਕਰੋ, ਭਾਂਡੇ ਭੁੰਡੇ ਚੱਕਿਆ ਕਰੋ।
ਕੱਲ ਨੂੰ ਚਾਹ ਪਾ ਕੇ ਲਿਆ ਕਰਾਂਗੇ, ਇਹ ਚ ਨੀਂਦ ਆਉਣ ਲੱਗ ਜਾਂਦੀ ਆ।
ਉਹ ਯਾਰ ਵੇਚ ਦਾਂਗੇ ਆਪਾਂ, ਕੀ ਕਰਨਾ ਨਾਲ।
ਉਹ ਚਾਹ ਪਾਇਆ ਕਰਾਂਗੇ, ਨੀਂਦ ਆਉਂਦੀ ਆ, ਪੀ ਲਿਆ ਕਰਾਂਗੇ।
ਵਿਕ ਜੂਗਾ ਇਹ ਚਾਰ ਪੰਜ ਸੌ ਦਾ ਤਾਂ ਵਧੀਆ ਵਿਕ ਜੂ।
ਬਸ ਠੀਕ ਆ, ਚਲੋ ਚੱਲਦੇ ਆਂ, ਲੈ ਕੇ ਚੱਲਦੇ ਆਂ।
ਪੰਜਾਹ ਰੁਪਈਆ ਦਾ ਡੋਲੂ ਆ।
ਆ ਜਾਓ ਬਈ, ਅੱਗੇ ਦੇਖਦੇ ਆ ਹੁਣ ਆਪਾਂ ਵੱਡਾ ਡਾਕਾ ਮਾਰ ਲਿਆ।
ਕੰਧਾਂ ਕੁੰਧਾਂ ਦੇਖਿਆ,
ਡੋਲੂ ਨਾ ਡੋਲੂ ਨਾ ਗੱਲ ਨਹੀਂ ਭਾਲੀ, ਕੋਈ ਵੱਡਾ ਡੋਲੂ ਚੱਕਣਾ ਪਊ।
ਕੋਈ ਹੋਰ ਸਮਾਨ ਵੀ ਚੱਕੋ, ਜਿਵੇਂ ਇੱਕ ਡੋਲੂ ਹੋ ਗਿਆ ਆਪਣੇ ਕੋਲੇ, ਹੋਰ ਸਮਾਨ ਵੀ ਚੱਕੋ।
ਹੋਰ ਡੋਲੂ ਨਾਲ ਤਾਂ ਤੜਕੇ ਵਾਲੀ ਚਾਹ ਨਹੀਂ।
ਆ ਕੰਧਾਂ ਕੁੰਧਾਂ ਦੇਖ ਲਿਆ ਕਰੋ ਕਿੰਨੀਆਂ ਕੁ ਉੱਚੀਆਂ ਨੇ।
ਅੱਜ ਕੋਈ ਕਿਸੇ ਦਾ ਹੋਰ ਜਵਾਕ ਦੇਖ ਲਓ, ਹੋਰ
ਕੰਧਾਂ
ਆਹ ਦੇਖ,
ਜਵਾਕ ਨਾ ਹੋਣ।
ਉੱਚੀਆਂ ਵਾਲੀਆਂ
ਇਹ ਤਾਰਾਂ ਲੱਗੀਆਂ ਹੋਈਆਂ, ਪੈਸਾ ਇਹੋ ਜਿਹੇ ਬੰਦਿਆਂ ਦੇ ਘਰੇ ਹੁੰਦਾਗਾ।
ਇਹੋ ਜਿਹੇ ਦੇ ਚਮਚੇ ਵੀ ਚਾਂਦੀ ਦੇ ਹੁੰਦੇ ਆ,
ਇਹਨਾਂ ਨੇ ਤਾਰਾਂ ਲਾ ਰੱਖੀਆਂ ਆਈਆਂ, ਤਾਰਾਂ ਲਾ ਰੱਖੀਆਂ ਆਈਆਂ ਇਹਨਾਂ ਨੇ ਤਾਂ।
ਉਹ ਤਾਂ ਹੀ ਲਾਈਆਂ, ਪੈਸਾ ਹੋਊ ਇਹਨਾਂ ਦੇ।
ਇਹੋ ਜਿਹੇ ਦੇ ਚਮਚੇ ਵੀ ਚਾਂਦੀ ਦੇ ਹੁੰਦੇ ਆ।
ਹਾਂ, ਤੇ ਪਿਸਤੌਲ ਵੀ ਇਹਨਾਂ ਕੋਲ ਦੂਜੇ ਹੁੰਦੇ ਆ।
ਮੈਂ ਤਾਂ ਐਂ ਕਹਿਣਾ ਵੀ ਆਪਾਂ,
ਪਲਾਸਟਰ ਤਾਂ ਕਰਾਇਆ ਨੀ।
ਮੇਰੀ ਗੱਲ ਸੁਣੋ, ਮੈਂ ਤਾਂ ਕਹਿਣਾ ਆਪਾਂ ਟੱਪ ਜਾਂਦੇ ਹਾਂ ਇੱਧਰ ਦੀ, ਆਪਾਂ ਇੱਧਰ ਦੀ ਟੱਪ ਜਾਂਦੇ ਹਾਂ, ਤਾਰਾਂ ਉੱਤੋਂ ਦੀ ਟੱਪ ਜਾਂਦੇ।
ਤਾਰ ਹੁੰਦੀ।
ਨਹੀਂ ਲੱਗਦਾ ਇਹ ਅਫਸਰ ਬੰਦੇ ਦੇ ਲੱਗੇ ਹੁੰਦੇ ਆ ਤਾਂ ਅੱਜ ਲਾਇਸੈਂਸ ਵਗੈਰਾ ਬਣਿਆ ਹੁੰਦਾ ਇਹਨਾਂ ਦਾ।
ਇੱਕ ਗੱਲ ਹੋਰ, ਅੱਜ ਦਾ
ਗੱਡੀ ਵੜਦੇ
ਅੱਜ।
ਆਪਣੇ ਕੋਲੇ ਆ
ਅਫਸਰ ਹੁੰਦਾ ਕੋਈ ਪਿਸਟਲ ਪੁਸਟਲ ਹੁੰਦਾ, ਲਾਇਸੈਂਸ ਤੇ ਤਿੰਨ ਪੰਦਰਾਂ ਹੁੰਦੀ ਆ, ਫਾਇਰ
ਕੱਲ
ਇੱਕ ਤਾਂ ਨਾ ਤੁਸੀਂ ਥੋੜੀ ਜਿਹੀ ਚੋਰੀ ਨਾ ਆਪਾਂ ਘੱਟ ਕਰਦੇ ਹਾਂ, ਜਦੋਂ ਆਪਣੇ ਕੋਲੇ ਥੋੜੇ ਦੋ ਰੁਪਈਏ ਆ ਗਏ ਨਾ, ਆਪਾਂ ਹਥਿਆਰ ਲੈ ਕੇ ਆਵਾਂਗੇ
ਮਾਰੂ।
ਇੱਕ ਤਾਂ ਪਿਸਤੌਲ ਲੈ ਕੇ ਆਉਣਾ ਆਪਾਂ,
ਵਧੀਆ ਜੇ।
ਇੱਕ ਤਾਂ ਲੋਹਾ ਵੱਢਣ ਵਾਲੀ ਮਸ਼ੀਨ ਲੈ ਕੇ ਆਉਂਗਾ, ਤਾਰਾਂ ਤੂਰਾਂ ਦਾ ਆਪਾਂ ਉਹ ਨਹੀਂ ਲਾ ਲਿਆ ਕਰਾਂਗੇ।
ਹਾਂ, ਪਿਸਤੌਲ ਲੈ ਕੇ ਆਉਣਾਗਾ।
ਇੱਕ ਤਾਂ ਬੂਟ ਲਿਆਉਣੇ ਆ ਜਿਹੜਿਆਂ ਤੇ ਕਰੰਟ
ਇੱਕ ਤੂੰ
ਆ ਮੇਰੇ ਸਾਲੇ
ਹੁੰਦਾ।
ਟੂਬ ਹੀ ਲਿਆ ਸੇਕੜ ਦੀ, ਵੀਹ ਰੁਪਏ ਵਾਲੀ ਟਿਊਬ ਲਿਆਇਆ ਕਰ ਮੱਛਰ ਵਾਲੀ, ਤੇਲ ਲਾ ਲਾਣਾ ਬਾਹਲਾ।
ਦਾ ਮੱਛਰ ਤੰਗ ਕਰੀ ਜਾਂਦਾ, ਮੱਛਰ ਤੰਗ ਕਰੀ ਜਾਂਦਾ ਗਾ।
ਉਹ ਤਾਂ ਨੰਗ ਉਸਤਾਦ ਆ ਯਾਰ ਸਾਡਾ।
ਆ ਤੇਲ ਤੇ ਵੀ ਮੱਛਰ ਆਈ ਜਾਂਦਾ। ਚਲੋ ਯਾਰ,
ਆ ਜਾਓ,
ਬਹਿ ਕੇ ਨਹੀਂ ਟਾਈਮ ਪਾਸ ਹੁੰਦਾ, ਕੋਈ
ਮੱਛਰ ਤੋਂ
ਉਹਦਾ ਲਾਲਾ ਖੂਨ ਹੀ ਪੀ ਜਾਂਦਾ।
ਚੋਰੀ ਚੋਰੀ ਕਰ ਲਓ।
ਹੋਰ ਯਾਰ, ਚਲੋ ਚਲੋ ਅੱਗੇ ਚੱਲਦੇ ਹਾਂ ਯਾਰ।
ਮੈਂ ਕਹਿੰਦਾ ਅੱਜ ਕੋਈ ਵੇਖਦਾ ਚੀਜ਼ ਚੱਕ ਕੇ ਲੈ ਜਾਂਦੇ ਆ, ਕੱਲ ਨੂੰ ਵੱਡੀ ਚੀਜ਼ ਨੂੰ ਹੱਥ ਮਾਰਾਂਗੇ। ਅੱਜ ਟਾਈਮ ਪਾਸ ਆਹ ਨਹੀਂ ਕੋਈ ਉਹ ਦੇਖ ਜੋ, ਮੈਂ ਕਹਿੰਦਾ ਚਾਰ ਪੰਜ ਸੌ
ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ, ਚੁੱਪ ਚੁੱਪ ਖੜ ਜਾਓ, ਲਾਈਟ ਲੱਗੀ ਪਈ ਇੱਧਰ।
ਐ ਨੀ ਕੋਈ ਨਹੀਂ ਹੈਗਾ।
ਇੱਧਰ ਤਾਂ ਲਾਈਟਾਂ ਵਾਲੀਆਂ ਬਈ,
ਕੋਈ ਆ ਜੂ ਤਾਂ ਆਏ ਹੋ ਜੋ ਆਏ ਆਏ।
ਇੱਧਰ ਦੀ ਹੋ ਜਾਓ, ਐਂ ਦੀ ਹੋ ਜਾਓ।
ਵੇਖ ਕੇ ਜਾਇਓ ਕਿਤੇ ਕੋਈ ਬੰਦਾ ਬੰਦਾ ਹੁੰਦਾ।
ਆਜੋ, ਇੱਥੇ ਤਾਂ ਕੁਛ ਨਹੀਂ।
ਉਹ ਇੱਧਰ ਤਾਂ ਬਾਬਾ ਜਿਹਾ ਸੁੱਤਾ ਪਿਆ ਯਾਰ।
ਮੈਂ ਤਾਂ ਕਹਿਣਾ ਬਾਬੇ ਨੂੰ ਰਗੜ ਦਿੰਨੇ ਆ।
ਉਹ ਇੱਧਰ ਤਾਂ ਇੱਧਰ ਤਾਂ ਕੀ ਹੋਊ ਬਾਬੇ ਕੋਲੇ। ਇੱਧਰ ਦੇਖੋ, ਇੱਧਰ ਦੇਖ, ਮੈਂ ਦੇਖਦਾ ਇੱਧਰ
ਆਹ ਪੈਪ ਨਾ ਖੋਲ ਕੇ ਪੈਪ ਨਾ ਖੋਲ ਦੀ, ਸਲੈਸਰ ਲਾ ਦਾਂਗੇ
ਬਾਹਰ ਅੜਿਆ ਪਿਆ ਇੱਧਰ ਤਾਂ।
ਪੈਪ ਖੋਲ ਦਾਂਗੇ।
ਦੇਖ ਉੱਤੋਂ ਦੀ ਨਾ ਟੱਪ ਜੀਏ, ਮੈਂ ਤਾਂ ਕਹਿਣਾ। ਇਹ ਛੇਤੀ ਚਲੋ, ਬੰਦੇ ਜਾਗਦੇ, ਆ ਜਾਓ ਆ ਜਾਓ ਆ ਜਾਓ ਆ ਜਾਓ। ਇੱਧਰ ਦੇਖਦੇ ਆ, ਇੱਧਰ ਦੇਖੋ, ਆ ਬੰਦੇ ਫਿਰਦੇ ਆ, ਇੱਧਰ ਵੀ ਬੰਦੇ ਫਿਰਦੇ ਆ। ਚਲੋ ਚਲੋ ਚਲੋ, ਬੰਦੇ ਫਿਰਦੇ ਆ।
ਆਜੋ ਫਿਰ।
ਇਹੋ ਜਿਹੀ ਥਾਂ ਹੁੰਦੀ ਹੈ ਟੱਪਣ ਵਾਸਤੇ
ਐਲੂਮੀਨੀਅਮ ਦਾ ਗੇਟ ਆ, ਪੱਟ ਲੈਂਦੇ ਆ। ਮੈਂ ਕਹਿੰਦਾ ਐਲੂਮੀਨੀਅਮ ਦਾ ਗੇਟ ਆ, ਮਹਿੰਗਾ ਵਿਕੂ, ਪੱਟ ਲੈਂਦੇ ਆ।
ਹੈ। ਗਾਂ
ਮੈਂ ਰੱਖਿਆ
ਜਾਗਦੇ ਰਹੋ ਭਾਈ, ਜਾਗਦੇ।
ਰਹੋ ਭਾਈ, ਜਾਗਦੇ ਰਹੋ।
ਜਾਗਦੇ ਰਹੋ ਭਾਈ, ਜਾਗਦੇ।
ਆਮਲੀ ਨੂੰ ਬੜਾ
ਉਹ ਅਮਲੀ, ਤੂੰ ਮੂਰੇ ਹੋ ਯਾਰ।
ਓਏ ਓਏ ਮੇਰੀ ਗੱਲ ਸੁਣੋ ਓਏ, ਚਾਹ ਚੂਹ ਦਾ ਕੋਈ ਪ੍ਰਬੰਧ ਕਰ ਲਈਏ ਆਪਾਂ।
ਓਏ ਹੁੰਦਾ ਯਾਰ, ਤੁਸੀਂ ਤਾਂ ਧੱਕਾ ਵਾਲਾ ਕਰ।
ਆਮਲੀ ਕਰ ਸਕਦਾ
ਇਹ ਕਿਹੜੇ ਕਿਹੜੇ ਨੇ ਆਖਿਆ ਸੀ ਚਾਹ ਦਾ ਪ੍ਰਬੰਧ?
ਅਮਲੀ,
ਇਹਨੇ।
ਉਹ ਚਾਹ ਦਾ ਕੰਮ ਜਿਹਾ ਕਰਦੇ ਆ।
ਆ ਬੰਦੇ ਨੇ ਸਹੀ ਗੱਲ ਕੀਤੀ ਆ ਸੌ ਪਰਸੈਂਟ।
ਸਰੀਰ ਟੁੱਟ ਗਿਆ ਉਹ ਤੇਰਾ ਅਮਲੀਆ।
ਹੋਰ ਯਾਰ,
ਓਏ ਅਮਲੀ, ਡਿੱਗਣਾ ਪਈ ਯਾਰ ਤੂੰ।
ਉਹਦੀ ਜਾਨ ਨਿਕਲ ਗਈ ਚਾਹ ਬਿਨਾ।
ਉਹ ਮੈਂ ਜਰਦਾ ਜੁਰਦਾ ਨਾ ਲਾਲਾ ਇੱਥੇ ਬੈਠ ਕੇ ਯਾਰ।
ਪਾਣੀ ਦੀ ਬਾਲਟੀ ਨਾਲ ਲਿਆਉਣੀ ਸੀ ਯਾਰ ਤੁਸੀਂ, ਆਮਲੀ ਦੇ ਛੱਟੇ ਉੱਤੇ
ਹੈਂ?
ਓਏ ਯਾਰ
ਅਮਲੀਆ ਕਿਵੇਂ?
ਮਾਰ
ਓਏ ਯਾਰ ਨਾ ਮੈਂ ਜਰਦਾ ਜੁਰਦਾ ਲਾਉਣਾ ਤੇ ਤੁਸੀਂ
ਕੀ ਹੋ ਗਿਆ?
ਚੱਲ ਐਨੇ ਆਦੀ ਗੇੜਾ ਦੇ ਕੇ ਨਿਗਾਹ ਰੱਖੀ, ਬੰਦਿਆਂ ਦਾ ਟਾਈਮ ਹੋ ਰਿਹਾ।
ਕਿਹੜਾ ਆ ਨਹੀਂ ਨਿਗਾਹ
ਵਧੀਆ ਲਾ ਲਈ ਹੁਣ ਅੱਜ ਨਾ ਉੱਥੇ।
ਚੱਲ ਆ ਜਾਓ ਓਏ ਮੁੰਡਿਓ।
ਓਏ ਯਾਰ, ਤੁਹਾਨੂੰ ਆਖਿਆ ਸੀ ਉਹਨੂੰ ਨਾ ਲਿਆ, ਉਹ ਫਿਰ ਪੈ ਗਿਆ। ਐਂ ਪਤਾ ਫੇਰ ਸੌਂ ਜੇ ਉਹ।
ਉਹ ਨਹੀਂ ਸੌਂਦਾ ਆਮਲੀ, ਲਾਊਗਾ ਦੋਸਤ ਦਾ ਮਾਰ ਕੇ ਲਾਊ ਹੁਣ, ਦਾਣੇ ਤੇ ਰਹੂਗਾ।
ਬਿੜਕ।
ਉਹ ਯਾਰ ਨੀਂਦ ਹੀ ਸਾਨੂੰ ਵੀ ਮਾੜਾ ਲਾ ਕੇ।
ਓਏ ਉਹ ਗਲੀ 'ਚ ਚੱਲ ਕੇ ਆਈਏ ਯਾਰ, ਉਹ ਗਲੀ 'ਚ ਗੇੜਾ ਨਹੀਂ ਮਾਰਿਆ ਆਪਾਂ, ਉਹ ਗਲੀ 'ਚ ਦੇਖ ਕੇ ਆਈਏ।
ਜੁਰਦਾ ਲਾ ਕੇ ਨਾ ਇੱਕ ਅੱਖ ਲਾ ਲਈਏ ਯਾਰ। ਕਿਹੜੇ ਚੋਰ ਚੂਰ ਆਉਣਗੇ, ਸੌਂ ਹੀ ਜਾਈਏ ਯਾਰ।
ਆ ਜਾਓ ਬਈ, ਆ ਜਾਓ। ਮੈਨੂੰ ਲੱਗਦਾ ਨਹੀਂ, ਚਲੋ ਕੰਧ ਟੱਪ ਜਾਂਦੇ।
ਲੁੱਕ,
ਕੱਲਾ ਹੀ ਐ।
ਬੋਲੋ ਨਾ।
ਚੁੱਪ ਰਹੋ, ਚੁੱਪ ਰਹੋ, ਚੁੱਪ।
ਬੰਦੇ ਕੋਲ ਸ਼ਸਤਰ ਹੈ, ਕਿਰਪਾਨ ਹੈਗੀ।
ਮੈਂ ਕਹਿਣਾ ਲੁੱਕ ਲੁੱਕ ਕੇ ਦੇਖੋ, ਇੱਕ ਜਣਾ ਦੇਖੋ।
ਕੋਈ ਕਹਿਣਾ ਸਿੱਧਾ ਤੁਰ ਕੇ ਜਾਓ। ਮੈਂ ਦੇਖਦਾ ਇੱਕ ਮਿੰਟ ਰੁਕ ਜਾਓ, ਦੇਖਦਾ।
ਕੱਲਾ ਹੀ ਆ। ਖੋਲ ਲਾ, ਉੱਤੇ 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 ਪਾਲਾ, ਖੋਲ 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 ਕੇ ਉੱਤੇ ਪਾਲਾ। ਇਹ ਤਾਂ ਸੁੱਤਾ ਪਿਆ ਹੀ ਨਹੀਂ ਕੁਛ ਪਤਾ ਲੱਗਦਾ, ਕੋਈ ਆਮਲੀ ਸੰਗਲੀ ਲੱਗਦਾ। ਮੋਬਾਈਲ ਕੱਟ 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 ਲਿਆ ਮੋਬਾਈਲ, ਸੱਟ ਲੋ, ਕਰ ਦੂ ਕਰਦਾ।
ਛੜਾ ਦੋ, ਮਾਰਤੇ ਓਏ, ਮਾਰਤੇ ਪੈਂਦਰੋ, ਛੜਾ ਦੋ। ਕਿਹੜਾ ਉਹ ਕਿਹੜਾ ਉਹ ਕਿਹੜਾ ਪੈਂਦੇ ਯਾਰਾਂ ਨੂੰ ਛੜਾ ਦੋ। ਕਿਹੜਾ ਉਹ ਕਿਹੜਾ ਯਾਰ, ਉਹ ਕਿਹੜਾ ਆ, ਉਹ ਕਿਹੜੇ ਆ?
ਹਾਂ।